ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅੰਮ੍ਰਿਤਸਰ ਸਿੱਖਾਂ ਵਾਲੀ ਨਹਿਰ ਤੇ ਖੜ੍ਹੇ ਆਂ, ਜਿੱਥੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਲ ਜਾਂਦਾ। ਔਰ ਇੱਥੇ ਬਹੁਤ ਵਾਰੀ ਸਾਫ਼ ਸਫਾਈ ਕਰਵਾਈ ਆ। ਇੱਥੇ ਕਦੀ ਕੋਈ ਆਉਂਦਾ, ਕਦੀ ਕੋਈ ਆਉਂਦਾ, ਜੋ ਗੰਦਗੀ ਦਾ ਸਮਾਨ ਹੁੰਦਾ ਘਰਾਂ ਚੋਂ ਲਿਆ ਕੇ ਇੱਥੇ ਸੁੱਟ ਦਿੰਦੇ ਆ। ਔਰ ਇਹ ਨਹਿਰ ਬੜੀ ਪਵਿੱਤਰ ਨਹਿਰ ਆ। ਇੱਥੇ ਜਿਹੜੇ ਲੋਕ ਗੰਦਗੀ ਪਾਉਂਦੇ, ਬੜਾ ਸਮਝਾਇਆ ਲੋਕਾਂ ਨੂੰ, ਨਹੀਂ ਸਮਝਦੇ। ਇਸ ਨਹਿਰ ਦੀ ਸਾਫ਼ ਸਫਾਈ ਲਈ ਰਾਤ ਦਿਨ ਅਕਾਲ ਸੇਵਾ ਫਾਊਂਡੇਸ਼ਨ ਦੀ ਟੀਮ ਪਿਛਲੇ ਲੰਮੇ ਸਮੇਂ ਤੋਂ ਲੱਗੀ ਇੱਥੇ। ਔਰ ਅਸੀਂ ਹਰ 15 ਦਿਨ ਬਾਅਦ, ਹਫ਼ਤੇ ਬਾਅਦ, ਮਹੀਨੇ ਬਾਅਦ ਇੱਥੇ ਆਉਣਾ ਹੀ ਆਉਣਾ ਵਾ, ਸਫਾਈ ਕਰਾ ਕੇ ਜਾਈਦਾ ਵਾ। ਜਿੰਨੇ ਜਿੰਨੇ ਜੋਗੇ ਹੋ ਕੇ ਸੇਵਾ ਕਰੀਦੀ ਆ। ਔਰ ਮਨਰੇਗਾ ਤੋਂ 20,80,000 ਦਾ ਇੱਕ ਪ੍ਰੋਜੈਕਟ ਅਸੀਂ ਪਾਸ ਕਰਾਇਆ ਸੀ ਤੇ ਉਹ ਤੁਹਾਨੂੰ ਵਿਖਾ ਦਿੰਦੇ ਆ। ਸਾਫ਼ ਸਫਾਈ ਜਿਹੜੀ ਅਸੀਂ ਇੱਥੇ ਆਲਮੋਸਟ ਆਪ ਵੀ ਕਰਦੇ ਰਹਿੰਦੇ ਆਂ, ਕਰਵਾਉਂਦੇ ਵੀ ਰਹਿੰਦੇ ਆਂ। ਤੇ ਇਹ ਆ ਤੁਹਾਨੂੰ ਸਾਰਾ ਦਿਖਾ ਦਿੰਦੇ ਆਂ। ਆਹ ਤੁਸੀਂ ਦੇਖ ਲਓ।
ਕਰ ਲਾ, ਹੱਥ ਲਾ ਲਾ।
ਸਾਫ਼ ਸਫਾਈ ਵੇਖਣ ਨੂੰ ਮਿਲ ਰਹੀ ਹੈ ਜਿਹੜੀ, ਇਹ ਥੋੜ੍ਹੇ ਦਿਨਾਂ ਬਾਅਦ ਫੇਰ ਇੱਥੇ ਗੰਦਗੀ ਪੈ ਜਾਣੀ ਹੈ। ਮੈਂ ਤੁਹਾਨੂੰ ਵਿਖਾ ਦਿੰਦਾ ਨਾਲ ਨਾਲ। ਆਹ ਗਾੜੀ ਆ ਗਈ। ਦੂਰ ਤੱਕ, ਜਿੱਥੋਂ ਤੱਕ ਨਿਗਾਹ ਜਾਂਦੀ ਹੈ ਨਾ, ਇਹ ਸਾਫ਼ ਸਫਾਈ ਤੁਹਾਨੂੰ ਬਸ ਕੁਛ ਦਿਨਾਂ ਤੱਕ ਵੇਖਣ ਨੂੰ ਮਿਲਣੀ। ਇੱਥੇ ਫੇਰ ਲਿਆ ਕੇ ਗੰਦਗੀ ਪਾ ਜਾਂਦੇ ਆ ਔਰ ਸਾਰਾ ਜਿਹੜਾ ਨਹਿਰ ਦੇ ਆਲੇ ਦੁਆਲੇ ਨੂੰ ਖਰਾਬ ਕਰ ਜਾਂਦੇ ਆ। ਬੜੀ ਕੋਸ਼ਿਸ਼, ਬੜੇ ਯਤਨ ਕਰੀਦੇ ਕਿ ਪਾਣੀ 'ਚ ਗੰਦਗੀ ਨਾ ਪਾਓ, ਪਾਣੀ ਸਾਡਾ ਜੀਵਨ ਆ। ਪਰ ਦੁੱਖ ਲੱਗਦਾ ਹੈ ਜਦੋਂ ਪਾਣੀ ਵਿੱਚ ਲੋਕ ਜਾਦੂ ਟੂਣੇ ਕਰਕੇ ਸੁੱਟ ਜਾਂਦੇ ਆ ਗੰਦਗੀ ਔਰ ਕੱਪੜੇ, ਜੋ ਗੰਦ ਪਿੱਲ ਘਰ 'ਚ ਹੁੰਦਾ, ਕੱਚ ਕੋਲੇ, ਕੁਛ ਵੀ ਛੱਡਦੇ ਨਹੀਂ ਆ, ਸੁੱਟ ਜਾਂਦੇ ਆ। ਸੋ ਰੱਬ ਦਾ ਵਾਸਤਾ, ਇਹ ਕੰਮ ਨਾ ਕਰੋ। ਪਿਛਲੇ 7 ਸਾਲ ਤੋਂ ਵੱਧ ਸਮਾਂ ਹੋ ਗਿਆ ਸਾਨੂੰ ਲੱਗਿਆਂ ਨੂੰ, ਰਾਤ ਦਿਨ ਇੱਥੇ ਜਦੋਂ ਕਿਤੇ ਸਾਡੇ ਕੋਲ ਕੋਈ ਦਿਨ ਸਮਾਂ ਹੁੰਦਾ, ਸੇਵਾ ਕਰਨ ਜਾਈਦਾ। ਦੂਰ ਤੱਕ ਤੁਸੀਂ ਵੇਖ ਲਓ, ਇੱਥੇ ਮੈਂ ਵਿਖਾ ਦਿੰਦਾ। ਔਰ ਤੁਹਾਨੂੰ ਆਲੇ ਦੁਆਲੇ ਇਹ ਸਫਾਈ ਦੀਆਂ ਤਸਵੀਰਾਂ ਜਿਹੜੀਆਂ ਦਿਖ ਰਹੀਆਂ ਵਾ, ਇਹ ਤੁਹਾਨੂੰ ਬਾਅਦ ਚੋਂ ਨਹੀਂ ਮਿਲਣੀਆਂ, ਕਿਉਂਕਿ ਹੁਣ ਤੁਸੀਂ ਵੇਖ ਲਓ ਵੀ ਇਹ ਸਾਫ਼ ਸਫਾਈ ਆ। ਤੇ ਐਦਾਂ ਹੀ ਅਸੀਂ ਜੇ ਕਿਤੇ ਵਿਖਾ ਦਈਏ ਤੁਹਾਨੂੰ, ਤੇ ਆਹ ਵੇਖੋ ਦੂਜੇ ਬੰਨੇ, ਆਹ ਇੱਕ ਆਇਆ ਗੱਡੀ ਲੈ ਕੇ, ਹੁਣ ਇਹਨੇ ਚੰਗੇ ਭਲੇ, ਆਹ ਵੇਖੋ, ਇਹ ਆਹ ਵੜ ਗਿਆ ਵਿੱਚ, ਭਾਵੇਂ ਡਿੱਗ ਪਏ। ਇਹਨਾਂ ਗੰਦਾ ਨਾਲਾ ਬਣਾਉਣ 'ਚ ਕੋਈ ਕਸਰ ਹੀ ਨਹੀਂ ਛੱਡਣੀ। ਅਸੀਂ ਸਫਾਈ ਕਰਨ 'ਚ ਕੋਈ ਕਸਰ ਨਹੀਂ ਛੱਡਣੀ, ਇਹਨਾਂ ਗੰਦਗੀ ਪਾਉਣ 'ਚ ਕੋਈ ਕਸਰ ਨਹੀਂ ਛੱਡਣੀ। ਸੋ ਆਹ ਕੰਮ ਆ ਇਹਨਾਂ ਲੋਕਾਂ ਦੇ, ਇਹ ਐਦਾਂ ਆਉਂਦੇ ਨੇ। ਇੱਕ ਉਹ ਐਕਟਿਵਾ ਵਾਲਾ ਹੋਰ ਮੁੜ ਆਇਆ ਜੇ। ਹੁਣ ਕਿਹੜਾ ਬੰਦਾ ਇਹਨਾਂ ਨੂੰ ਸਮਝਾਵੇ? ਉਹ ਲਾਤੀ ਐਕਟਿਵਾ ਉੱਥੇ ਉਹਨੇ। ਮਤਲਬ ਇਹਨਾਂ ਲੋਕਾਂ ਨੂੰ ਡਰ ਭੈ ਹੀ ਨਹੀਂ ਕੋਈ ਹੈਗਾ ਰੱਬ ਦਾ। ਆਉਂਦੇ ਨੇ, ਗੰਦਗੀ ਪਾ ਕੇ ਚਲ ਜਾਂਦੇ ਨੇ। ਜਿੰਨੀ ਮਰਜ਼ੀ ਸਫਾਈ ਕਰ ਲਓ, ਇਹ ਇੱਥੋਂ ਤੱਕ ਵੀ ਜਿਹੜੇ ਸਫਾਈ ਕਰਨ ਹੁੰਦੇ ਵਿੱਚ, ਉਹਨਾਂ ਦੇ ਉੱਤੇ ਵੀ ਸੁੱਟ ਜਾਂਦੇ। ਇੱਕ ਉਹ ਪਰਲੇ ਬੰਨੇ ਨਿਕਲ ਡਿਆ, ਉਹ ਵੇਖੋ, ਇੱਕ ਉਹ ਹੋਰ ਆ ਗਿਆ। ਐਦਾਂ ਸੁੱਟਦੇ ਨੇ ਤੇ ਐਦਾਂ ਨਿਕਲਦੇ ਨੇ। ਇੱਕ ਉਹ ਵੇਖੋ, ਉਹ ਨਿਕਲਣ ਡਿਆ, ਇਹ ਉਹ ਚਲ ਗਿਆ ਜੀ। ਆਹ ਵੇਖੋ, ਆਹ ਮੋਟਰਸਾਈਕਲ ਦੇ ਲਿਫਾਫੇ ਬੰਨ੍ਹ ਕੇ ਲਿਆਇਆ ਕਿੰਨੇ।
ਆਹ ਕਰਤੂਤਾਂ ਇਹਨਾਂ ਦੀਆਂ, ਇਹਨਾਂ ਨੂੰ ਬੇਸ਼ਰਮਾਂ ਨੂੰ ਸ਼ਰਮ ਨਹੀਂ ਆਉਂਦੀ। ਆਹ ਵੇਖੋ, ਇਹ ਕਿਹੜੇ ਹਿਸਾਬ ਦੇ ਨਾਲ ਆਉਂਦੇ ਨੇ ਲਿਫਾਫੇ ਭਰ ਭਰ ਕੇ, ਜੇ ਇੱਥੋਂ ਗੰਦਗੀ ਇਕੱਠੀ ਕਰਕੇ, ਆਹ ਵੇਖੋ, ਇਹਨਾਂ ਦੇ ਘਰਾਂ ਸੁੱਟ ਕੇ ਜੀ। ਆਹ ਥੱਲੇ ਵੇਖੋ ਕਿੰਨਾ ਗੰਦ ਪਿਆ, ਸਫਾਈ ਕਰਾਉਣ ਡਏ ਹਲੇ ਤੇ ਉਹ ਗੰਦ ਦੇ ਵਿੱਚ ਹੀ ਸੁੱਟੀ ਜਾਂਦਾ ਜੋ ਕੁਛ ਵੀ ਆ। ਇਹ ਲੋਕ ਮਾਨਸਿਕ ਰੋਗੀ ਹੋ ਗਏ ਨੇ। ਇਹ ਆ ਗਿਆ, ਆਹ ਸਤਿਕਾਰ ਕਰਦੇ ਜੇ ਲੋਕ। ਆਹ ਵੇਖੋ, ਇਹ ਸਫਾਈ ਅਸੀਂ ਕੀ ਕਰਾਵਾਂਗੇ ਇੱਥੇ? ਇਹ ਹਟਦੇ ਨਹੀਂ। ਆਹ ਵੇਖੋ। ਇਹ ਹਾਲਾਤ ਨੇ। ਆਹ ਕਿੰਨੇ ਜਣੇ ਇੱਥੇ ਅਸੀਂ ਸਫਾਈ ਕਰਾਉਣ ਡਏ, ਇੱਥੇ ਲਾਗੇ ਲੱਗੇ ਤੇ ਇਹ ਲੋਕ ਐਦਾਂ ਸਾਡਾ ਆਣ ਕੇ ਸਰਕਲ ਖਰਾਬ ਕਰਕੇ ਗਾਂਹ ਜਾਂਦੇ ਆ। ਵੇਖੋ, ਦੂਜੇ ਬੰਨੇ ਗਾੜੀ ਸਫਾਈ ਹੋ ਗਈ ਆ। ਸੋ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਲਿਹਾਜ਼ ਕਰੋ, ਸਾਫ ਸੁਥਰਾ ਪਾਣੀ ਆ। ਆਹ ਵੇਖੋ, ਦੂਰ ਦੂਰ ਤੱਕ ਸਫਾਈ ਕਰਾਈ ਆ ਤੇ ਆਹ ਹਾਲਾਤ ਨੇ ਇਹਨਾਂ ਲੋਕਾਂ ਦੇ। ਜਿੰਨੀ ਮਰਜ਼ੀ ਸਫਾਈ ਕਰਾ ਲਈਏ, ਜਿੰਨੇ ਮਰਜ਼ੀ, ਉਹ ਹਟਿਆ ਨਹੀਂ, ਐਡਾ ਢੀਠ ਬੰਦਾ ਵਾ।